ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube Wale Farmer ਤੇ ਤੁਹਾਡਾ ਮੁੜ ਤੋਂ ਸਵਾਗਤ ਹੈ। 5 ਤੋਂ ਲੈ ਕੇ 10 ਅਕਟੂਬਰ ਮੌਸਮ ਦੀ ਜਾਣਕਾਰੀ ਦੇਣ ਜਾ ਰਹੇ ਹਾਂ ਜੀ। ਪਹਿਲਾਂ ਅੱਜ 5 ਤਰੀਕ ਦੀ ਗੱਲ ਕਰਾਂਗੇ। ਇੱਕ ਸਿਸਟਮ ਸਾਨੂੰ ਪਹਾੜੀ ਖੇਤਰਾਂ ਵਿੱਚ ਹਲਕਾ ਦਰਮਿਆਨਾ ਬਣਦਾ ਦਿਖਾਈ ਦੇ ਰਿਹਾ, ਜਿਸ ਦਾ ਅਸਰ ਪੰਜਾਬ ਦੇ ਦੱਖਣੀ ਅਤੇ ਉੱਤਰੀ ਪੱਛਮੀ ਇਲਾਕਿਆਂ ਵਿੱਚ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਖਾਸ ਤੌਰ ਤੇ ਬੈਲਟ ਜਿਹੜੀ ਪਠਾਨਕੋਟ ਤੋਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਇਹ ਬੈਲਟ ਆਉਂਦੀ ਹੈ। ਇਹਦੇ ਵਿੱਚ ਹਲਕੇ ਦਰਮਿਆਨੀਆਂ ਬੱਦਲਵਾਈਆਂ ਤੇ ਹਲਕੀ ਕਿਣਮਣ ਕਣੀ ਸਾਨੂੰ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੀ ਹੈ, ਜਿਹਦਾ ਕੋਈ ਵੱਡਾ ਅਸਰ ਸਾਨੂੰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਇਸ ਬੈਲਟ ਦੇ ਵਿੱਚ ਕਿਰਿਆ ਹੋ ਸਕਦੀ ਹੈ, ਪਰ ਮੌਸਮ ਸਾਫ਼ ਅਤੇ ਖੁਸ਼ਕ ਬਣੇ ਰਹਿਣ ਦੇ ਜ਼ਿਆਦਾ ਚਾਂਸ ਨੇ। ਅੱਜ ਤਾਪਮਾਨ ਜਿਹੜੇ ਨੇ ਫਿਰ ਵਧੇ ਹੋਏ ਦਿਖਾਈ ਦੇਣਗੇ, ਲਗਭਗ 37 ਡਿਗਰੀ ਤੱਕ ਤਾਪਮਾਨ ਜਾ ਸਕਦੇ ਨੇ। ਹੁਣ ਗੱਲ ਕਰ ਲੈਂਦੇ ਹਾਂ ਹਵਾ ਦੀ। ਦਿਨ ਦੇ ਵੇਲੇ ਹਵਾ ਜਿਹੜੀ ਪੱਛਮੀ ਰੂਪ ਤੋਂ ਚੱਲਦੀ ਦਿਖਾਈ ਦੇਵੇਗੀ, ਮੌਸਮ ਖੁਸ਼ਕ ਬਣੇ ਰਹਿਣ ਦੇ ਜ਼ਿਆਦਾ ਚਾਂਸ ਨੇ, ਪਰ ਸ਼ਾਮ ਦੇ ਵੇਲੇ ਹਵਾ ਪੂਰਬ ਦਿਸ਼ਾ ਤੋਂ ਹੀ ਵਗਦੀ ਦਿਖਾਈ ਦੇਵੇਗੀ, ਯਾਨੀ ਕਿ ਸਵੇਰ ਅਤੇ ਸ਼ਾਮ ਦੇ ਵੇਲੇ ਹਵਾ ਪੂਰਬ ਦਿਸ਼ਾ ਤੋਂ ਵਗਣ ਦੇ ਕਾਰਨ ਠੰਡ ਦਾ ਅਹਿਸਾਸ ਸਾਨੂੰ ਸ਼ਾਮ 7 ਵਜੇ ਤੋਂ ਲੈ ਕੇ ਸਵੇਰੇ 8 ਵਜੇ ਤੱਕ ਆਮ ਬਣਿਆ ਰਹੇਗਾ। ਗੱਲ ਕਰੀਏ 6-7 ਤਰੀਕ ਦੀ, ਇਸ ਦਿਨ ਵੀ ਮੌਸਮ ਖੁਸ਼ਕ ਹੈ, ਸਾਫ਼ ਹੈ। ਤਾਪਮਾਨ ਜਿਹੜੇ ਨੇ ਉਹ ਵੀ ਫਿਰ 36-37 ਡਿਗਰੀ ਤੱਕ ਆਮ ਬਣੇ ਰਹਿਣਗੇ। 7 ਤਰੀਕ ਤੋਂ ਬਾਅਦ 8, 9 ਅਤੇ 10 ਦੀ ਗੱਲ ਕਰੀਏ, ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਉਂਦੀ ਦਿਖਾਈ ਦੇ ਰਹੀ ਹੈ, ਇੱਕ ਅੱਧਾ ਡਿਗਰੀ, ਕੋਈ ਵੱਡੀ ਗਿਰਾਵਟ ਨਹੀਂ ਹੈ, ਪਰ ਜਿਹੜੀ ਹਵਾ ਉਹਦੇ ਵਿੱਚ ਨਮੀ ਦੀ ਮਾਤਰਾ ਸਾਨੂੰ ਦੁਬਾਰਾ ਤੋਂ ਵੱਧਦੀ ਹੋਈ ਦਿਖਾਈ ਦੇਵੇਗੀ, ਜੋ ਕਿ ਪੂਰਬ ਦਿਸ਼ਾ ਤੋਂ ਸਾਨੂੰ ਦੁਬਾਰਾ ਤੋਂ ਹਵਾਵਾਂ ਬਣਦੀਆਂ ਹੋਈਆਂ ਦਿਖਾਈ ਦੇਣਗੀਆਂ, ਜਿਹਦੇ ਵਿੱਚ ਜ਼ਿਆਦਾਤਰ ਸਾਨੂੰ ਸੋਰੀ ਜਿਹਦੇ ਵਿੱਚ ਜ਼ਿਆਦਾਤਰ ਸਾਨੂੰ ਜਿਹੜੀ ਹਵਾ ਏ ਉਹ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਦੇ ਚੱਲਣ ਦੇ ਕਾਰਨ ਸਾਨੂੰ ਹੁਣ ਨਮੀ ਦੀ ਮਾਤਰਾ ਵੱਧਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਗਰਜ ਚਮਕ ਦੇ ਹਾਲਾਤ ਆਉਂਦੇ 10 ਤੋਂ ਬਾਅਦ 15 ਤੋਂ 17 ਤਰੀਕ ਦੇ ਵਿਚਕਾਰ ਹੁੰਦੇ ਦਿਖਾਈ ਦੇਣਗੇ, ਪਰ ਉਹਦੇ ਬਾਰੇ ਕੋਈ ਵੱਡੀ ਅਪਡੇਟ ਹਜੇ ਨਹੀਂ ਆਈ ਹੈ। ਪਰ ਜਿਵੇਂ ਹੀ ਕੋਈ ਵੀ ਅਪਡੇਟ ਆਵੇਗੀ ਕਿਸਾਨਾਂ ਦੇ ਲਈ, ਅਸੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਰਹਿੰਦੇ ਹਾਂ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰ ਦਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਸਾਡੇ ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਵਿੱਚ, ਕਿਸੇ ਤਰੀਕੇ ਦੀ ਵੀ ਅਪਡੇਟ ਆਉਂਦੀ ਹੈ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।